ਲੰਘੇ ਕੱਲ੍ਹ ਡੇਰਾ ਰਾਧਾ ਸੁਆਮੀ ਬਿਆਸ ਨੂੰ ਲੈ ਕੇ ਇੱਕ ਖਬਰ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਇਹ ਪ੍ਰਮਾਣਿਤ ਕਰ ਦਿੱਤਾ ਜਾਂਦਾ ਹੈ, ਇੱਕ ਐਡਵਾਈਜ਼ਰੀ ਵੀ ਡੇਰੇ ਵੱਲੋਂ ਕਥਿਤ ਤੌਰ ਤੇ ਜਾਰੀ ਕਰ ਲਈ ਜਾਂਦੀ ਹੈ, ਜਿਹਦੇ ਵਿੱਚ ਲਿਖਿਆ ਹੁੰਦਾ ਹੈ ਕਿ ਜਸਦੀਪ ਸਿੰਘ ਗਿੱਲ ਡੇਰਾ Beas ਦੇ ਨਵੇਂ ਮੁਖੀ ਹੋਣਗੇ। ਬਾਬਾ ਗੁਰਿੰਦਰ ਸਿੰਘ ਢਿੱਲੋਂ ਅਜੇ ਤੱਕ ਡੇਰਾ Beas ਦੇ ਮੁਖੀ ਸੀ ਔਰ ਲੰਘੇ ਕੱਲ੍ਹ ਖਬਰ ਆਉਂਦੀ ਹੈ ਜਿਸ ਨੇ ਹਰ ਕਿਸੇ ਨੂੰ ਅਚਾਨਕ ਸ਼ਸ਼ੋਪੰਜ ਵਿੱਚ ਪਾਤਾ। ਖੈਰ, ਹੁਣ ਇੱਕ ਨਵਾਂ ਅਪਡੇਟ ਸਾਹਮਣੇ ਆ ਰਿਹਾ। ਮੀਡੀਆ ਰਿਪੋਰਟਸ ਮੁਤਾਬਕ ਅਜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਡੇਰਾ ਮੁਖੀ ਰਹਿਣਗੇ, ਹਾਲਾਂਕਿ ਜਸਦੀਪ ਸਿੰਘ ਗਿੱਲ ਜਿਹੜੇ ਨੇ ਉਹ ਡੇਰਾ Beas ਦੇ ਉੱਤਰਾਧਿਕਾਰੀ ਯਾਨੀ ਕਿ ਵਾਰਿਸ ਵਜੋਂ ਥਾਪੇ ਗਏ ਨੇ। ਹਾਲਾਂਕਿ ਜ਼ਰੂਰ ਲੰਘੇ ਕੱਲ੍ਹ ਐਡਵਾਈਜ਼ਰੀ 'ਚ ਲਿਖਿਆ ਗਿਆ ਸੀਗਾ ਕਿ ਪ੍ਰਮਾਣਿਤ ਤੌਰ ਦੇ ਉੱਤੇ ਲੰਘੇ ਕੱਲ੍ਹ ਤੋਂ ਹੀ ਯਾਨੀ ਕਿ ਦੋ ਸਤੰਬਰ ਤੋਂ ਹੀ ਉਹਨਾਂ ਨੂੰ ਡੇਰਾ ਮੁਖੀ ਅਤੇ ਨਾਮ ਦੇਣ ਦੇ ਲਈ ਆਥੋਰਾਈਜ਼ ਕੀਤਾ ਜਾਂਦਾ ਹੈ। ਖੈਰ, ਉਹ ਸਾਰਾ ਮਾਮਲਾ ਇੱਕ ਪਾਸੇ, ਪਰ ਹੁਣ ਕਿਹਾ ਜਾ ਰਿਹਾ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਅਜੇ ਵੀ ਆਪਣਾ ਪ੍ਰਚਾਰ ਜਿਹੜਾ ਹੈ, ਧਾਰਮਿਕ ਪ੍ਰਚਾਰ ਉਹ ਕਰਨਗੇ ਔਰ ਉਸ ਦੇ ਨਾਲ ਨਾਲ ਜਿਹੜਾ ਨਾਮਦਾਨ ਦਾ ਸਾਰਾ ਕਨਸੈਪਟ ਹੈ ਉਸ ਵਿੱਚ ਵੀ ਫਿਲਹਾਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਨੇ ਉਹੀ ਇਨਵੋਲਵਡ ਰਹਿਣਗੇ, ਉਹੀ ਨਾਮਦਾਨ ਦੀ ਪ੍ਰੋਸੈਸ ਜਿਹੜੀ ਆ ਉਹ ਇਨੀਸ਼ੀਏਟ ਕਰਾਉਣਗੇ। ਫਿਲਹਾਲ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ ਔਰ ਇਹਨਾਂ ਮੁਤਾਬਕ ਜੇ ਜਸਦੀਪ ਸਿੰਘ ਗਿੱਲ ਦੀ ਗੱਲ ਕਰ ਲਈਏ, ਜਸਦੀਪ ਸਿੰਘ ਗਿੱਲ ਦਾ ਨਾਮ ਅਚਾਨਕ ਸਾਹਮਣੇ ਆਇਆ ਔਰ ਡੇਰੇ ਵਿੱਚ ਵੀ ਸ਼ਾਇਦ ਬਹੁਤ ਘੱਟ ਲੋਕਾਂ ਨੂੰ ਅੰਦਾਜ਼ਾ ਸੀ ਕਿ ਜਸਦੀਪ ਸਿੰਘ ਗਿੱਲ ਹੈ ਕੌਣ। ਜਸਦੀਪ ਸਿੰਘ ਗਿੱਲ ਜਿਹੜੇ ਸਾਹਮਣੇ ਆਏ ਔਰ ਕਿਹਾ ਜਾ ਰਿਹਾ ਹੈ ਕਿ ਹੁਣ ਡੇਰਾ Beas ਦੇ ਨਵੇਂ ਮੁਖੀ ਹੋਣਗੇ, ਉਹ ਜਸਦੀਪ ਸਿੰਘ ਗਿੱਲ ਹੈ ਕੌਣ, ਉਹਨਾਂ ਦਾ ਪਿਛੋਕੜ ਕੀ ਹੈ, ਉਹ ਕਿਸ ਤਰ੍ਹਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਜੁੜੇ ਹੋਏ ਨੇ। ਦਰਅਸਲ ਕਿਹਾ ਜਾ ਰਿਹਾ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਦੂਰੋਂ ਨੇੜਿਓਂ ਰਿਸ਼ਤੇਦਾਰ ਨੇ, ਰਿਸ਼ਤੇਦਾਰ ਵਜੋਂ ਭਾਣਜੇ ਲੱਗਦੇ ਨੇ, ਇਹ ਵੀ ਇਹ ਵੀ ਸੁਣਨ ਨੂੰ ਆ ਰਿਹਾ, ਇਹ ਵੀ ਕਿਹਾ ਜਾ ਰਿਹਾ ਹੈ। ਔਰ ਖਾਸ ਕਰਕੇ ਕੈਮੀਕਲ ਇੰਡਸਟਰੀ ਦੇ ਵਿੱਚ ਰਹੇ ਨੇ, ਕੈਮੀਕਲ ਇੰਡਸਟਰੀ ਦੇ ਵਿੱਚ ਇਹਨਾਂ ਦਾ ਰੁਝਾਨ ਰਿਹਾ ਸ਼ੁਰੂ ਤੋਂ। ਆਈ I T Delhi ਤੋਂ ਇਹਨਾਂ ਨੇ ਆਪਣੀ ਬੀਟੈਕ ਕੀਤੀ ਔਰ ਉਸ ਤੋਂ ਬਾਅਦ ਮਾਸਟਰਜ਼ ਕੀਤੀ ਹੈ। ਉਹ ਸਾਰਾ ਵੇਰਵਾ ਜਿਹੜਾ ਉਹ ਸਾਹਮਣੇ ਆਇਆ ਹੋਇਆ। ਆਖਿਰਕਾਰ ਜਸਦੀਪ ਸਿੰਘ ਗਿੱਲ ਹੈ ਕੌਣ, ਉਹ ਤੁਹਾਨੂੰ ਦੱਸਦੇ ਹਾਂ। ਜਿਹੜੇ ਨਵੇਂ ਡੇਰਾ ਮੁਖੀ ਬਣਨ ਦੀ ਜਿਹਨਾਂ ਦੀ ਗੱਲ ਕੀਤੀ ਜਾ ਰਹੀ ਹੈ, ਡੇਰਾ Beas ਦੇ ਨਵੇਂ ਸੰਚਾਲਕ ਦੀ ਗੱਲ ਕੀਤੀ ਜਾ ਰਹੀ ਹੈ ਜਸਦੀਪ ਸਿੰਘ ਗਿੱਲ, ਉਹ ਆਖਿਰਕਾਰ ਹੈ ਕੌਣ, ਆਓ ਤੁਹਾਨੂੰ ਦੱਸਦੇ ਹਾਂ। ਦਰਅਸਲ ਪੰਤਾਲੀ ਸਾਲਾਂ ਜਸਦੀਪ ਸਿੰਘ ਗਿੱਲ ਡੇਰੇ ਦੇ ਨਵੇਂ ਮੁਖੀ ਵਜੋਂ ਲੰਘੇ ਕੱਲ੍ਹ ਐਲਾਨੇ ਗਏ ਸਨ। ਲੰਘੇ ਕੱਲ੍ਹ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਸੀ। ਦੱਸ ਦਈਏ ਕਿ ਲੰਘੇ ਕੁਝ ਸਮੇਂ ਪਹਿਲਾਂ ਗੁਰਿੰਦਰ ਸਿੰਘ ਢਿੱਲੋਂ ਨੂੰ ਕੈਂਸਰ ਡਿਟੈਕਟ ਹੋਇਆ ਸੀ। ਗੁਰਿੰਦਰ ਸਿੰਘ ਢਿੱਲੋਂ ਡੇਰਾ Beas ਦੇ ਮੌਜੂਦਾ ਸੰਚਾਲਕ ਨੇ। ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਹਾਰਟ ਡਿਜ਼ੀਜ਼ ਵੀ ਹੈ। ਹੋ ਸਕਦਾ ਹੈ ਇਸੇ ਕਾਰਨ ਜਸਦੀਪ ਸਿੰਘ ਗਿੱਲ ਨੂੰ ਡੇਰਾ ਮੁਖੀ ਵਜੋਂ ਵਾਰਿਸ ਐਲਾਨ ਦਿੱਤਾ ਗਿਆ। ਜਸਦੀਪ ਸਿੰਘ ਗਿੱਲ ਦੀ ਗੱਲ ਕਰੀਏ ਤਾਂ ਹੈਲਥ ਕੇਅਰ ਅਤੇ ਫਾਰਮਾਸਿਊਟੀਕਲ ਇੰਡਸਟਰੀਜ਼ ਦੇ ਵਿੱਚ ਇਹਨਾਂ ਦਾ ਵੱਡਾ ਤਜਰਬਾ ਰਿਹਾ। ਪੰਦਰਾਂ ਮਾਰਚ ਉੱਨੀ ਸੌ ਉਨਾਸੀ ਨੂੰ ਜਸਦੀਪ ਸਿੰਘ ਗਿੱਲ ਦਾ ਜਨਮ ਹੋਇਆ ਸੀ। ਰਿਸ਼ਤੇ ਵਜੋਂ ਗੁਰਿੰਦਰ ਸਿੰਘ ਢਿੱਲੋਂ ਦੇ ਭਾਣਜੇ ਦੱਸੇ ਜਾ ਰਹੇ ਨੇ। ਆਈ I T Delhi ਤੋਂ ਬੀਟੈਕ ਕੀਤੀ ਅਤੇ ਮਾਸਟਰਜ਼ ਕੈਮੀਕਲ ਇੰਜੀਨੀਅਰਿੰਗ ਵਿੱਚ ਕੀਤੀ ਹੈ। ਕੇਂਬਰਿਜ ਯੂਨੀਵਰਸਿਟੀ ਤੋਂ ਜਸਦੀਪ ਸਿੰਘ ਗਿੱਲ ਨੇ ਆਪਣੀ ਪੀ ਐਚ ਡੀ ਕੀਤੀ ਹੈ।
ਦੋ ਹਜ਼ਾਰ ਉੱਨੀ ਤੋਂ ਮਈ ਦੋ ਹਜ਼ਾਰ ਚੌਵੀ ਤੱਕ ਸਿਪਲਾ ਕੰਪਨੀ ਦੇ ਨਾਲ ਜੁੜੇ ਹੋਏ ਸਨ। ਜਸਦੀਪ ਸਿੰਘ ਗਿੱਲ ਉੱਥੇ ਚੀਫ ਸਟ੍ਰੈਟਜੀ ਆਫੀਸਰ ਨਿਯੁਕਤ ਸਨ। ਇਥਰੀਸ ਅਤੇ ਅਚੀਰਾ ਲੈਬਸ ਨਾਲ ਵੀ ਜਸਦੀਪ ਸਿੰਘ ਗਿੱਲ ਜੁੜੇ ਰਹੇ ਨੇ। ਉੱਥੇ ਬੋਰਡ ਐਡਵਾਈਜ਼ਰ ਵਜੋਂ ਤਾਇਨਾਤ ਰਹੇ ਨੇ। ਮਾਰਚ ਵੀਹ ਸੌ ਚੌਵੀ ਤੱਕ ਉਹ ਵੈਲਦੀ ਥੈਰੇਪਿਊਟਿਕਸ ਦੇ ਬੋਰਡ ਮੈਂਬਰ ਸਨ। ਰੈਨਬੈਕਸੀ ਵਿੱਚ ਸੀਈਓ ਦੇ ਕਾਰਜਕਾਰੀ ਸਹਾਇਕ ਯਾਨੀ ਕਿ ਐਗਜ਼ੈਕਟਿਵ ਅਸਿਸਟੈਂਟ ਵਜੋਂ ਰਹਿ ਚੁੱਕੇ ਨੇ। ਖੈਰ, ਜਸਦੀਪ ਸਿੰਘ ਗਿੱਲ, ਉਹਨਾਂ ਦਾ ਪਿਛੋਕੜ, ਉਹਨਾਂ ਦਾ ਸਾਰਾ ਇਤਿਹਾਸ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਇਸ ਤੋਂ ਇਲਾਵਾ ਫਿਲਹਾਲ ਜਿਹੜੀ ਡੇਰੇ ਨਾਲ ਜੁੜੀ ਹੋਈ ਖਬਰ ਹੈ, ਉਹ ਇਹੀ ਦੱਸਦੀ ਹੈ ਕਿ ਅਜੇ ਕੁਝ ਸਮੇਂ ਵਾਸਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਪ੍ਰਚਾਰ ਕਰਨਗੇ ਅਤੇ ਨਾਮਦਾਨ ਦੀ ਇਨੀਸ਼ੀਏਸ਼ਨ ਕਰਨਗੇ। ਇਹੋ ਜਿਹੀ ਸਿਚੁਏਸ਼ਨ ਜਿਹੜੀ ਬਣੀ ਹੈ, ਉਸ ਦੇ ਨਾਲ ਜ਼ਰੂਰ ਸੰਗਤਾਂ ਦੇ ਵਿੱਚ ਉਥਲ-ਪੁਥਲ ਮੱਚੀ, ਸੰਗਤਾਂ ਦੇ ਵਿੱਚ ਪੈਨਿਕ ਵੀ ਮੱਚਿਆ, ਪਰ ਇਸ ਦੇ ਬਾਵਜੂਦ ਇਹ ਖਬਰਾਂ ਜਿਹੜੀਆਂ ਆ ਰਹੀਆਂ ਨੇ, ਹੋ ਸਕਦਾ ਹੈ ਕਿ ਇਸ ਦੇ ਨਾਲ ਸ਼ਾਇਦ ਡੇਰਾ Beas ਦੀਆਂ ਜਿਹੜੀਆਂ ਸੰਗਤਾਂ ਨੇ ਉਹਨਾਂ ਨੂੰ ਥੋੜਾ ਸਕੂਨ ਮਿਲੇਗਾ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।